ਬਹੁਤ ਦਹਾਕੇ ਲੰਘ ਗਏ ਜਦੋਂ ਛੋਟੇ ਹੁੰਦੇ ਸੀਗੇ, 1980ਵੀਆਂ ਦੇ ਜਾਂ ਸਟਾਰਟਿੰਗ 1990ਵੀਆਂ ਦੀਆਂ ਗੱਲਾਂ ਨੇ। ਛੋਟੇ ਛੋਟੇ ਬੱਚੇ ਕਿਸੇ ਦੇ ਵੀ ਘਰੇ ਚਲੇ ਜਾਂਦੇ, ਦੂਰ ਦੂਰ ਤੱਕ ਖੇਡ ਆਉਂਦੇ, ਘਰਦਿਆਂ ਨੂੰ ਕੋਈ ਵੀ ਟੈਨਸ਼ਨ ਨਹੀਂ ਹੁੰਦੀ ਸੀ। ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਆਪਣੀਆਂ ਅੱਖਾਂ ਤੋਂ ਪਰੇ ਨਹੀਂ ਕਰ ਸਕਦੇ। ਅਖੀਰਲਾ ਜਿਹਦੇ ਉੱਪਰ ਉਹ ਯਕੀਨ ਕਰ ਸਕਦੇ ਆ, ਉਹ ਹੈਗੇ ਆ ਬੱਚਿਆਂ ਦੇ ਆਪਣੇ ਨਾਨਾ ਨਾਨੀ, ਦਾਦਾ ਦਾਦੀ। ਪਰ ਅੱਜ ਦੀ ਜਿਹੜੀ ਆਪਣੀ ਪਹਿਲੀ ਖਬਰ ਆ, ਇਸ ਵਰਤੀਰੇ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਖਤਮ ਕਰ ਦੂਗੀ। ਰੋਹਤਕ ਦੇ ਇੱਕ ਪਿੰਡ ਦੇ ਵਿੱਚ ਚਾਈਲਡ ਵੈਲਫੇਅਰ ਕਮੇਟੀ ਵਾਲੇ ਇੱਕ ਸਕੂਲ ਦੇ ਵਿੱਚ ਪਹੁੰਚਦੇ ਆ ਬੱਚਿਆਂ ਨੂੰ ਗੁੱਡ ਟੱਚ ਬੈਡ ਟੱਚ ਦੇ ਬਾਰੇ ਦੇ ਵਿੱਚ ਦੱਸਣ ਲਈ, ਉਹਨਾਂ ਨੂੰ ਇਸ ਤਰ੍ਹਾਂ ਦੇ ਲੋਕਾਂ ਤੋਂ, ਸ਼ੈਤਾਨਾਂ ਤੋਂ ਬਚਾਉਣ ਦੇ ਲਈ ਜਿਹੜੇ ਛੋਟੇ-ਛੋਟੇ ਬੱਚਿਆਂ ਨੂੰ ਆਪਣੀ ਕਾਮ ਵਾਸਨਾ ਦਾ ਸ਼ਿਕਾਰ ਬਣਾਉਂਦੇ ਆ। ਮੀਟਿੰਗ ਚੱਲ ਰਹੀ ਹੁੰਦੀ ਆ, ਸਾਹਮਣੇ ਅਧਿਕਾਰੀ ਬੋਲ ਰਹੇ ਆ, ਬੱਚੇ ਬੈਠ ਕੇ ਸੁਣ ਰਹੇ ਆ। ਉਸੇ ਟਾਈਮ ਦੇ ਉੱਪਰ ਇੱਕ 8 ਸਾਲ ਦੀ ਬੱਚੀ ਖੜੀ ਹੁੰਦੀ ਆ, ਇਹਨਾਂ ਅਧਿਕਾਰੀਆਂ ਦੇ ਕੋਲੇ ਪਹੁੰਚ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਸਰ, ਮੈਂ ਤੁਹਾਨੂੰ ਆਪਣੀ ਇੱਕ ਗੱਲ ਦੱਸਣਾ ਚਾਹੁੰਦੀ ਆ। ਤੇ ਇਸ ਤੋਂ ਬਾਅਦ ਉਹ ਇੱਕ ਕਹਾਣੀ ਸੁਣਾਉਣੀ ਸ਼ੁਰੂ ਕਰਦੀ ਆ। ਕਹਾਣੀ ਇੰਨੀ ਕੁ ਜ਼ਿਆਦਾ ਡਰਾਉਣੀ ਹੁੰਦੀ ਆ ਕਿ ਮੌਕੇ ਦੇ ਉੱਪਰ ਮੌਜੂਦ ਜਿੰਨੇ ਅਧਿਕਾਰੀ ਹੁੰਦੇ ਆ, ਉਹ ਸਾਰਿਆਂ ਦੇ ਸਾਰਿਆਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਇਸ ਬੱਚੀ ਦੀ ਕਹਾਣੀ ਦੇ ਮੁਤਾਬਕ, ਜਿਹਦੀ ਉਮਰ 8 ਸਾਲ ਆ, ਉਹਦਾ ਆਪਣਾ ਦਾਦਾ ਪਿਛਲੇ ਬਹੁਤ ਸਾਲਾਂ ਤੋਂ, ਤੇ ਉਹਦੀ ਉਮਰ ਹਾਲੇ ਸਿਰਫ 8 ਸਾਲ ਆ, ਕਿੰਨੀ ਛੋਟੀ ਉਮਰ ਤੋਂ ਇਹ ਸਾਰਾ ਕੁਝ ਸ਼ੁਰੂ ਹੋ ਗਿਆ ਹੋਊਗਾ, ਉਹਨੂੰ ਆਪਣੀ ਕਾਮ ਵਾਸਨਾ ਦਾ ਸ਼ਿਕਾਰ ਬਣਾ ਰਿਹਾ ਵਾ। ਹੁਣ ਉਹਦੀ ਉਮਰ 8 ਸਾਲ ਦੀ ਹੋ ਚੁੱਕੀ, ਥੋੜਾ ਬਹੁਤ ਉਹ ਪ੍ਰੋਟੈਸਟ ਕਰ ਸਕਦੀ ਆ, ਤਾਂ ਹੁਣ ਉਹ ਚਾਕੂ ਦੇ ਨਾਲ ਉਹਨੂੰ ਡਰਾਉਂਦਾ ਵੀ ਆ। ਇੰਨੀ ਗੱਲ ਤੋਂ ਬਾਅਦ ਦੋ ਹੋਰ ਬੱਚੀਆਂ ਪਿੰਡ ਦੀਆਂ ਖੜੀਆਂ ਹੁੰਦੀਆਂ ਨੇ, ਇਹਨਾਂ ਦੀ ਉਮਰ ਤਕਰੀਬਨ 7 ਸਾਲ ਦੀ ਆ ਤੇ ਇਹ ਦੋਨੇ ਵੀ ਆਪਣੇ ਨਾਲ ਸੇਮ ਇਸੇ ਤਰ੍ਹਾਂ ਦੀਆਂ ਵਾਪਰੀਆਂ ਹੋਈਆਂ ਘਟਨਾਵਾਂ ਨੂੰ ਦੱਸਦੀਆਂ ਨੇ। ਅਗਲੀ ਚੀਜ਼, ਇਹਨਾਂ ਦੋਨੇ ਬੱਚੀਆਂ ਦੇ ਨਾਲ ਇਹੋ ਜਿਹਾ ਗੰਦਾ ਘਿਨਾਉਣਾ ਕੰਮ ਕਰਨ ਵਾਲਾ ਵੀ ਸੇਮ ਉਹੀ ਇਨਸਾਨ ਹੁੰਦਾ, ਪਹਿਲੀ 8 ਸਾਲ ਦੀ ਬੱਚੀ ਦਾ ਦਾਦਾ। ਰੋਹਤਕ CWC ਦੇ ਚੇਅਰਮੈਨ ਸਤੀਸ਼ ਕੌਸ਼ਕ ਫੌਰਨ ਹੀ ਇੰਨੇ ਵੱਡੇ ਕੇਸ ਨੂੰ ਆਪਣੇ ਨੋਟਿਸ 'ਚ ਲੈਂਦੇ ਆ, ਪੁਲਿਸ ਵਾਲਿਆਂ ਨੂੰ ਇਹਦੇ ਉੱਪਰ ਕਾਰਵਾਈ ਕਰਨ ਦੇ ਲਈ ਕਿਹਾ ਜਾਂਦਾ। ਫੌਰਨ ਹੀ ਸਭ ਤੋਂ ਪਹਿਲੀ ਬੱਚੀ ਦੇ ਦਾਦੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਬੱਚੇ ਜੇ ਆਪਣੇ ਘਰੇ ਆਪਣੇ ਨਾਨਾ ਨਾਨੀ, ਦਾਦਾ ਦਾਦੀ ਦੇ ਕੋਲ ਹੀ ਸੁਰੱਖਿਅਤ ਨਹੀਂ ਹੈਗੇ, ਤਾਂ ਫਿਰ ਉਹ ਕਿੱਥੇ ਸੁਰੱਖਿਅਤ ਰਹਿਣਗੇ? ਕੁਝ ਦਿਨ ਪਹਿਲਾਂ ਆਸਟ੍ਰੇਲੀਆ ਦੇ ਬੌਂਡੀ ਬੀਚ ਦੇ ਉੱਪਰ ਇੱਕ ਬਹੁਤ ਵੱਡਾ ਹਮਲਾ ਹੁੰਦਾ ਜੂਜ਼ ਭਾਈਚਾਰੇ ਦੇ ਕਿਸੇ ਇੱਕ ਸਮਾਗਮ ਦੇ ਵਿੱਚ, ਤੇ ਇਸੇ ਹਮਲੇ ਦੇ ਵਿੱਚ ਜਿੱਥੇ 15 ਜਾਂ 16 ਲੋਕਾਂ ਦੀ ਜਾਨ ਜਾਂਦੀ ਆ, ਇੱਕ ਮੁਸਲਮਾਨ ਇਨਸਾਨ ਹੀ ਹੀਰੋ ਬਣ ਕੇ ਉੱਭਰਦਾ ਵਾ, ਜਿਹੜਾ ਕਿ ਇਹਨਾਂ ਦੇ ਵਿੱਚੋਂ ਇੱਕ ਹਮਲਾਵਰ ਦੇ ਹੱਥ ਦੇ ਵਿੱਚੋਂ ਗਨ ਖੋਹ ਲੈਂਦਾ। ਪਰ ਇਸ ਪੂਰੀ ਘਟਨਾ ਦੇ ਵਿੱਚ ਇੱਕ ਹੋਰ ਇਨਸਾਨ ਦੀ ਕਹਾਣੀ ਕਿਤੇ ਨਾ ਕਿਤੇ ਪਿੱਛੇ ਲੁਕੀ ਰਹਿ ਜਾਂਦੀ ਆ।
ਤੇ ਇਸ ਨੌਜਵਾਨ ਦਾ ਨਾਮ ਹੁੰਦਾ ਅਮਨਦੀਪ ਸਿੰਘ। ਅਮਨਦੀਪ ਸਿੰਘ ਨਿਊਜ਼ੀਲੈਂਡ ਦਾ ਰਹਿਣ ਵਾਲਾ ਹੁੰਦਾ। ਇਸ ਘਟਨਾ ਦੇ ਟਾਈਮ ਉਹ ਆਸਟ੍ਰੇਲੀਆ ਛੁੱਟੀਆਂ ਮਨਾਉਣ ਦੇ ਲਈ ਗਿਆ ਹੋਇਆ ਸੀ ਤੇ ਬਿਲਕੁਲ ਉਸੇ ਸਪੌਟ ਦੇ ਉੱਪਰ ਸੀ ਜਿੱਥੇ ਉਹਦੀਆਂ ਅੱਖਾਂ ਦੇ ਸਾਹਮਣੇ ਇਹ ਸਾਰਾ ਦਾ ਸਾਰਾ ਵਾਕਿਆ ਹੁੰਦਾ ਵਾ, ਜਿੱਥੇ ਇੱਕ ਪਾਸੇ ਉਹ ਮੁਸਲਮਾਨ ਹੀਰੋ ਦੋਨੇ ਹਮਲਾਵਰਾਂ ਦੇ ਵਿੱਚੋਂ ਇੱਕ ਨੂੰ, ਜਿਹੜਾ ਕਿ ਬੇਟਾ ਹੁੰਦਾ, ਉਹਦੇ ਹੱਥ ਦੇ ਵਿੱਚੋਂ ਰਾਈਫਲ ਖੋਹ ਲੈਂਦਾ। ਉੱਥੇ ਹੀ ਦੂਸਰੇ ਪਾਸੇ ਅਮਨਦੀਪ ਸਿੰਘ ਉਸ ਹਮਲਾਵਰ ਨੂੰ ਟਾਰਗੇਟ ਕਰਦਾ ਜਿਹੜਾ ਉਸ ਟਾਈਮ ਦੇ ਉੱਪਰ ਉਸ ਛੋਟੇ ਜਿਹੇ ਬ੍ਰਿਜ ਦੇ ਉੱਪਰ ਬੈਠਾ ਹੁੰਦਾ। ਅਮਨਦੀਪ ਉਸ ਟਾਈਮ ਦੇ ਉੱਪਰ ਕਿਸੇ ਇੱਕ ਦੁਕਾਨ ਦੇ ਉੱਪਰ ਬੈਠ ਕੇ ਕਬਾਬ ਖਾ ਰਿਹਾ ਸੀ, ਆਪਣਾ ਟਾਈਮ ਇੰਜੋਏ ਕਰ ਰਿਹਾ ਸੀ, ਜਦੋਂ ਇੱਕਦਮ ਹੀ ਉਹਨੂੰ ਆਸੇ-ਪਾਸਿਓਂ ਗੋਲੀਆਂ ਦੀ ਆਵਾਜ਼ ਆਉਣੀ ਸ਼ੁਰੂ ਹੁੰਦੀ ਆ। ਨਿਊਜ਼ੀਲੈਂਡ ਦੇ ਵਿੱਚ ਅਮਨਦੀਪ ਇੱਕ ਪਰਸਨਲ ਟ੍ਰੇਨਰ ਆ। ਜਦੋਂ ਹੀ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਆ, ਜ਼ਿਆਦਾਤਰ ਲੋਕ ਚੱਲਦੀਆਂ ਹੋਈਆਂ ਗੋਲੀਆਂ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰਦੇ ਆ, ਪਰ ਅਮਨਦੀਪ ਉਸੇ ਟਾਈਮ ਇਹਨਾਂ ਸਾਰੇ ਲੋਕਾਂ ਤੋਂ ਬਿਲਕੁਲ ਉਲਟ ਡਾਇਰੈਕਸ਼ਨ ਦੇ ਵਿੱਚ ਭੱਜਣਾ ਸ਼ੁਰੂ ਕਰਦਾ ਤੇ ਸਾਹਮਣੇ ਉਹਨੂੰ ਦਿਖ ਜਾਂਦਾ ਇਸ ਛੋਟੇ ਜਿਹੇ ਪੁਲ ਦੇ ਉੱਪਰ ਲੇਟਿਆ ਹੋਇਆ ਇੱਕ ਇਨਸਾਨ ਜਿਹੜਾ ਅੰਨ੍ਹੇਵਾਹ ਗੋਲੀਆਂ ਚਲਾ ਰਿਹਾ ਵਾ। ਅਮਨਦੀਪ ਇੱਕ ਜਗ੍ਹਾ ਦੇ ਉੱਪਰ ਲੁਕਦਾ, ਆਪਣੇ ਇੱਕ ਖਾਸ ਮੌਕੇ ਦੀ ਤਲਾਸ਼ ਕਰਦਾ, ਜਦੋਂ ਇਹ ਹਮਲਾਵਰ ਥੋੜੀ ਦੇਰ ਦੇ ਲਈ ਰੁਕੂਗਾ ਤੇ ਆਪਣੀ ਗਨ ਨੂੰ ਰੀਲੋਡ ਕਰੂਗਾ। ਅਮਨਦੀਪ ਨੂੰ ਮੌਕਾ ਮਿਲਦਾ ਤੇ ਜਦੋਂ ਤੱਕ ਅਮਨਦੀਪ ਇਸ ਲੇਟੇ ਹੋਏ ਹਮਲਾਵਰ ਨੂੰ ਫੜਦਾ, ਉਦੋਂ ਤੱਕ ਇਸ ਹਮਲਾਵਰ ਦੇ ਪੁਲਿਸ ਵੱਲੋਂ ਵੀ ਦੋ ਗੋਲੀਆਂ ਮਾਰੀਆਂ ਜਾ ਚੁੱਕੀਆਂ ਹੁੰਦੀਆਂ। ਅਮਨਦੀਪ ਫੌਰਨ ਹੀ ਇਹਦੇ ਉੱਪਰ ਬੈਠ ਜਾਂਦਾ, ਇਹਦੇ ਹੱਥ ਦੇ ਵਿੱਚੋਂ ਰਾਈਫਲ ਖੋਹ ਲੈਂਦਾ। ਕੁਝ ਪਲਾਂ ਤੋਂ ਬਾਅਦ ਹੀ ਉੱਥੇ ਪੁਲਿਸ ਵਾਲੇ ਵੀ ਪਹੁੰਚ ਜਾਂਦੇ ਆ ਤੇ ਅਮਨਦੀਪ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਮੈਨੂੰ ਲੱਗਦਾ ਕਿ ਇਹ ਹਮਲਾਵਰ ਕਿ ਆਪਣੇ ਕੁਝ ਆਖਰੀ ਸਾਹ ਲੈ ਰਿਹਾ ਵਾ। ਇਸ ਤੋਂ ਬਾਅਦ ਇੰਟਰਵਿਊ ਦੇ ਵਿੱਚ ਅਮਨਦੀਪ ਨੇ ਕਿਹਾ ਕਿ ਮੈਂ ਇਸ ਇਨਸਾਨ ਨੂੰ ਹੌਲੀ-ਹੌਲੀ ਆਪਣੀ ਜ਼ਿੰਦਗੀ ਦੀ ਲੜਾਈ ਹਾਰਦੇ ਹੋਏ ਮਹਿਸੂਸ ਕਰ ਸਕਦਾ ਸੀ। ਇਹ ਪੂਰਾ ਦਾ ਪੂਰਾ ਏਰੀਆ ਇੱਕ ਮਲਟੀ ਕਲਚਰਡ ਏਰੀਆ ਵਾ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਅਮਨਦੀਪ ਨੂੰ ਫਰਾਂਸ ਤੋਂ ਆਇਆ ਇੱਕ ਟੂਰਿਸਟ ਜੂਸ ਆਫਰ ਕਰਦਾ। ਅਫਰੀਕਾ ਤੋਂ ਆਏ ਤਿੰਨ ਹੋਰ ਟੂਰਿਸਟ ਅਮਨਦੀਪ ਨੂੰ ਜੱਫੀਆਂ ਪਾਉਂਦੇ ਆ, ਉਹਨੂੰ ਸਹਾਰਾ ਦੇਣ ਦੀ ਕੋਸ਼ਿਸ਼ ਕਰਦੇ ਆ ਤੇ ਇਸ ਤੋਂ ਬਾਅਦ ਹੋਰ ਬਹੁਤ ਸਾਰੇ ਲੋਕ ਬਹੁਤ ਲੰਬਾ ਸਮਾਂ ਤੱਕ ਅਮਨਦੀਪ ਦੇ ਕੋਲ ਹੀ ਖੜੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਕਿ ਇੱਕ ਬਹੁਤ ਹੀ ਜ਼ਿਆਦਾ ਮਾਨਸਿਕ ਤੌਰ ਦੇ ਉੱਪਰ ਹਿਲਾ ਦੇਣ ਵਾਲੀ ਘਟਨਾ ਨੂੰ ਹੁਣੇ ਤੋਂ ਬਹੁਤ ਹੀ ਨੇੜੇ ਤੋਂ ਦੇਖ ਕੇ ਆਇਆ ਵਾ ਅਮਨਦੀਪ ਸਿੰਘ। ਦਿੱਲੀ ਪੋਲਿਊਸ਼ਨ ਤੇ AQI level. ਥੋੜੀ ਦੇਰ ਪਹਿਲਾਂ ਇਸ ਤਰ੍ਹਾਂ ਦੀਆਂ ਰਿਪੋਰਟਸ ਵੀ ਆਈਆਂ ਕਿ 80% ਤੋਂ ਜ਼ਿਆਦਾ ਲੋਕ ਦਿੱਲੀ ਨੂੰ ਛੱਡਣ ਦੇ ਲਈ ਤਿਆਰ ਬੈਠੇ ਆ, ਪਰ ਉਹਨਾਂ ਦੇ ਕੋਲੇ ਕੋਈ ਵੀ ਹੋਰ ਆਪਸ਼ਨ ਨਹੀਂ ਹੈਗੀ। ਇਹ ਸਾਰੀ ਚੀਜ਼ ਦੇ ਵਿਚਕਾਰ ਕੱਲ ਇੱਕ ਵੀਡੀਓ ਵਾਇਰਲ ਹੁੰਦਾ ਦਿੱਲੀ ਦੇ ਵਿੱਚੋਂ ਹੀ ਇੱਕ ਲੜਕੀ ਦਾ। ਇਸ ਲੜਕੀ ਦਾ ਨਾਮ ਆ ਸਮਰਿੱਧੀ ਮਖੀਜਾ। ਦਿੱਲੀ ਦੇ ਵਿੱਚ ਰਹਿੰਦੀ ਆ, ਦਿੱਲੀ ਦੇ ਵਿੱਚ ਹੀ ਇਹ ਜੌਬ ਕਰਦੀ ਆ ਤੇ ਇਹਦੇ ਪੇਰੈਂਟਸ ਵੀ ਇਹਦੇ ਨਾਲ ਦਿੱਲੀ ਦੇ ਵਿੱਚ ਹੀ ਰਹਿ ਰਹੇ ਆ। ਕੁਝ ਦਿਨ ਪਹਿਲਾਂ ਆਪਣੀ ਜੌਬ ਦੇ ਸਿਲਸਿਲੇ ਦੇ ਵਿੱਚ ਸਮਰਿੱਧੀ ਨੂੰ ਬੈਂਗਲੌਰ ਜਾਣਾ ਪੈਂਦਾ ਪੂਰੇ 2 ਮਹੀਨੇ ਦੇ ਲਈ।
ਜਦੋਂ ਹੀ ਵਾਪਸ ਸਮਰਿੱਧੀ ਦਿੱਲੀ ਪਹੁੰਚਦੀ ਆ, ਸਿਰਫ ਇੱਕ ਦਿਨ ਸਪੈਂਡ ਕਰਦੀ ਆ, ਓਨੇ ਦੇ ਵਿੱਚ ਹੀ ਉਹਨੂੰ 60 ਦਿਨ ਬੰਗਲੌਰ ਦੇ ਵਿੱਚ ਬਿਤਾਏ ਹੋਏ ਤੇ ਇੱਕ ਦਿਨ ਦਿੱਲੀ ਦੇ ਵਿੱਚ ਬਿਤਾਇਆ ਹੋਇਆ ਜੋ ਵੀ ਅਸਰ ਉਹਦੇ ਸਰੀਰ ਦੇ ਉੱਪਰ ਪਾ ਰਿਹਾ, ਉਹਨੂੰ ਕਲੀਅਰਲੀ ਇੰਨੀ ਚੀਜ਼ ਪਤਾ ਲੱਗ ਜਾਂਦੀ ਆ। ਉਸੇ ਟਾਈਮ ਉਹ ਡਿਸਾਈਡ ਕਰ ਲੈਂਦੀ ਆ ਕਿ ਚਾਹੇ ਉਹਦੀ ਇਹ ਚੰਗੀ ਜੌਬ ਰਵੇ ਨਾ ਰਵੇ, ਚਾਹੇ ਉਹਨੂੰ ਆਰਥਿਕ ਤੌਰ ਦੇ ਉੱਪਰ ਕਿੰਨੀਆਂ ਵੀ ਪਰੇਸ਼ਾਨੀਆਂ ਝੱਲਣੀਆਂ ਪੈਣ, ਪਰ ਨਾ ਤਾਂ ਹੁਣ ਉਹ ਖੁਦ ਤੇ ਨਾ ਹੀ ਆਪਣੇ ਮਾਪੇ ਨੂੰ ਦਿੱਲੀ ਦੇ ਇਸ ਗੈਸ ਚੈਂਬਰ ਦੇ ਵਿੱਚ ਰਹਿਣ ਦਊਗੀ। ਵੀਡੀਓ ਬਣਾਉਂਦੀ ਆ ਤੇ ਬਾਕੀ ਦੇ ਸਾਰੇ ਲੋਕਾਂ ਨੂੰ ਆਪਣੇ ਇਸ ਡਿਸੀਜਨ ਦੇ ਬਾਰੇ ਦੇ ਵਿੱਚ ਦੱਸਦੀ ਆ। ਤੇ ਸਮਰਿੱਧੀ ਅੱਗੇ ਕਹਿੰਦੀ ਆ ਕਿ ਮੈਂ ਆਪਣੇ ਮਾਪੇ ਨੂੰ ਇਸ ਜਗ੍ਹਾ ਤੋਂ ਕਿਸੇ ਹੋਰ ਚੰਗੇ ਸ਼ਹਿਰ ਦੇ ਵਿੱਚ ਲੈ ਕੇ ਜਾਊਂਗੀ, ਜਿੱਥੇ ਭਾਵੇਂ ਮੇਰੇ ਲਈ ਬਿਹਤਰ ਨੌਕਰੀ ਤੇ ਬਿਹਤਰ ਤਨਖਾਹ ਭਾਵੇਂ ਨਾ ਹੋਵੇ, ਪਰ ਕਮ ਸੇ ਕਮ ਮੇਰੇ ਲਈ ਤੇ ਮੇਰੇ ਬੁੱਢੇ ਮਾਪੇ ਦੇ ਲਈ ਸਾਹ ਲੈਣ ਦੇ ਲਈ ਚੰਗੀ ਹਵਾ ਜ਼ਰੂਰ ਹੋਊਗੀ। ਦਿੱਲੀ ਦਾ ਪੋਲਿਊਸ਼ਨ ਆਲਰੇਡੀ ਇੱਕ ਬਹੁਤ ਹੀ ਵੱਡਾ ਮੁੱਦਾ ਬਣਿਆ ਹੋਇਆ ਤੇ ਜਿਹੜੇ ਵੀ ਲੋਕ ਇਸ ਟਾਈਮ ਦੇ ਉੱਪਰ ਦਿੱਲੀ ਨੂੰ ਪੋਲਿਊਸ਼ਨ ਦੇ ਕਰਕੇ ਪਰਮਾਨੈਂਟਲੀ ਛੱਡਣ ਦੇ ਲਈ ਸੋਚ ਰਹੇ ਆ, ਸ਼ਾਇਦ ਉਹਨਾਂ ਸਾਰੇ ਲੋਕਾਂ ਦੇ ਲਈ ਸਮਰਿੱਧੀ ਦਾ ਬਣਾਇਆ ਹੋਇਆ ਇਹ ਵੀਡੀਓ ਤੇ ਉਹਦਾ ਲਿਆ ਹੋਇਆ ਡਿਸੀਜਨ ਉਹਨਾਂ ਨੂੰ ਵੀ ਮੋਟੀਵੇਟ ਕਰ ਸਕਦਾ ਵਾ। ਅਮਰੀਕਾ ਤੋਂ ਅੱਜ ਕੱਲ੍ਹ ਦੋ ਹੀ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ। ਪਹਿਲੀਆਂ ਹੈਗੀਆਂ ਪੰਜਾਬੀ ਟਰੱਕ ਡਰਾਈਵਰਾਂ ਦੀਆਂ ਤੇ ਨਾਲ ਉਹਨਾਂ ਦੇ ਵੱਲੋਂ ਕੀਤੇ ਐਕਸੀਡੈਂਟਸ ਦੀਆਂ। ਦੂਸਰੀਆਂ ਹੈਗੀਆਂ ਟਰੰਪ ਸਾਹਿਬ ਦੀ ਬਣਾਈ ਹੋਈ ਆਈਸ ਤੇ ਉਹਦੇ ਦੁਆਰਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕਾਂ ਨੂੰ ਡਿਟੇਨ ਕੀਤੀ ਜਾਣ ਦੀਆਂ, ਹੱਥਕੜੀਆਂ ਲਾ ਕੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਡਿਪੋਰਟ ਕੀਤੇ ਜਾਣ ਦੀਆਂ। ਬਿਲਕੁਲ ਇਸੇ ਇੱਕ ਬਹੁਤ ਹੀ ਲੰਬੀ ਕੜੀ ਦੇ ਵਿੱਚ ਨਵਾਂ ਨਾਮ ਜੁੜ ਚੁੱਕਿਆ ਵਾ। ਇੱਕ ਵਾਰੀ ਫੇਰ ਤੋਂ ਇੱਕ ਪੰਜਾਬੀ ਔਰਤ ਨੇ, ਉਹਨਾਂ ਦਾ ਨਾਮ ਹੈ ਬਬਲਜੀਤ ਕੌਰ, ਉਮਰ ਉਹਨਾਂ ਦੀ ਹੈਗੀ ਆ 60 ਸਾਲ ਦੀ। ਬਬਲਜੀਤ ਪਿਛਲੇ ਤਕਰੀਬਨ 30 ਸਾਲਾਂ ਤੋਂ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਹਿ ਰਹੇ ਆ ਤੇ ਪਿਛਲੇ ਤਕਰੀਬਨ 20 ਸਾਲਾਂ ਤੋਂ ਅਮਰੀਕਾ ਦੇ ਕੈਲੀਫੋਰਨੀਆ ਤੇ ਨਾਲ ਦੀ ਨਾਲ ਹੀ ਨੇਪਾਲ ਦੇ ਵਿੱਚ ਇੱਕ ਬਹੁਤ ਹੀ ਮਸ਼ਹੂਰ ਰੈਸਟੋਰੈਂਟ ਨੂੰ ਚਲਾ ਰਹੇ ਆ ਆਪਣੇ ਹਸਬੈਂਡ ਦੇ ਨਾਲ। ਬਬਲਜੀਤ ਹੋਣਾਂ ਦੇ ਤਿੰਨ ਬੱਚੇ ਆ, ਜਿਨ੍ਹਾਂ ਦੇ ਵਿੱਚੋਂ ਦੋ ਅਮਰੀਕਨ ਸਿਟੀਜ਼ਨਸ ਨੇ। ਕੁਝ ਦਿਨ ਪਹਿਲਾਂ ਸ਼ਾਇਦ 1 ਦਸੰਬਰ ਨੂੰ ਜਦੋਂ ਬਬਲਜੀਤ ਆਪਣੇ ਗ੍ਰੀਨ ਕਾਰਡ ਦੇ ਲਈ ਆਪਣੀ ਇੰਟਰਵਿਊ ਦੇਣ ਜਾਂਦੇ ਆ, ਤਾਂ ਸ਼ਾਇਦ ਉਹਨਾਂ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਇਹ ਇੰਟਰਵਿਊ ਇੰਟਰਵਿਊ ਨਹੀਂ ਹੈਗੀ, ਬਲਕਿ ਇੱਥੇ ਉਹਨਾਂ ਨੂੰ ਹੱਥਕੜੀਆਂ ਦੇ ਵਿੱਚ ਜਕੜ ਲਿਆ ਜਾਊਗਾ ਤੇ ਉਸ ਤੋਂ ਬਾਅਦ ਇੱਕ ਵੈਨ ਦੇ ਵਿੱਚ ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਬਿਠਾ ਕੇ ਇੱਕ ਬਹੁਤ ਹੀ ਦੂਰ ਵਾਲੇ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਜਾਊਗਾ। ਅਗਲੇ ਬਹੁਤ ਸਾਰੇ ਘੰਟੇ ਬਬਲਜੀਤ ਹੋਣਾਂ ਦੇ ਪਰਿਵਾਰਕ ਮੈਂਬਰਾਂ ਨੂੰ ਈਵਨ ਇੰਨਾ ਤੱਕ ਵੀ ਨਹੀਂ ਦੱਸਿਆ ਜਾਂਦਾ ਕਿ ਬਬਲਜੀਤ ਹੋਣਾਂ ਨੂੰ ਕਿੱਥੇ ਰੱਖਿਆ ਗਿਆ ਵਾ ਤੇ ਕਿਉਂ ਰੱਖਿਆ ਗਿਆ ਵਾ। ਆਪਣੇ ਵਕੀਲ ਦੇ ਨਾਲ ਉਹਨਾਂ ਨੂੰ ਮਿਲਣ ਦਿੱਤਾ ਜਾਂਦਾ ਸਿਰਫ ਕੁਝ ਮਿੰਟਾਂ ਦੇ ਲਈ।
ਇਹ ਉਸ ਔਰਤ ਦੀ ਗੱਲ ਆ ਜਿਹਦੇ ਅਗੇਂਸਟ ਕੋਈ ਵੀ ਕ੍ਰਿਮੀਨਲ ਚਾਰਜ ਨਹੀਂ ਹੈਗਾ ਤੇ ਪਿਛਲੇ 30 ਸਾਲਾਂ ਤੋਂ ਉਹ ਪ੍ਰੋਪਰ ਆਪਣਾ ਟੈਕਸ ਪੇ ਕਰ ਰਹੇ ਆ, ਇੱਕ ਬਤੌਰ ਜ਼ਿੰਮੇਦਾਰ ਸ਼ਹਿਰੀ ਵਾਂਗੂ ਜ਼ਿੰਦਗੀ ਆਪਣੀ ਜਿਉਂ ਰਹੇ ਆ। ਬਾਅਦ ਦੇ ਵਿੱਚ ਬਬਲਜੀਤ ਹੋਣਾ ਨੇ ਕਿਸੇ ਇੱਕ ਚੈਨਲ ਨੂੰ ਦਿੱਤੀ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਇਹਨਾਂ ਲੋਕਾਂ ਦੇ ਲਈ ਤਾਂ ਸਿਰਫ ਇਹ ਆਪਣੀ ਪਾਵਰ ਦਿਖਾਉਣ ਦਾ ਜਰੀਆ ਵਾ, ਪਰ ਸਾਡੇ ਵਰਗੇ ਲੋਕਾਂ ਦੇ ਲਈ ਜਿਹੜਾ ਇੱਕ ਮਾਨਸਿਕ ਤੇ ਇਮੋਸ਼ਨਲ ਸੱਟ ਲੱਗਦੀ ਆ ਸਾਨੂੰ ਹੱਥਕੜੀਆਂ ਦੇ ਵਿੱਚ ਜਕੜ ਕੇ ਜਲੀਲ ਕੀਤਾ ਜਾਂਦਾ, ਇਹ ਜਿਹੜੇ ਜ਼ਖਮ ਨੇ ਇਹ ਪੂਰੀ ਜ਼ਿੰਦਗੀ ਸਾਡੇ ਨਾਲ ਰਹਿਣਗੇ। ਪੁਲਿਸ ਵਾਲਿਆਂ ਦੇ ਖਿਲਾਫ ਖਾਸ ਕਰਕੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ, ਮੋਸਟਲੀ ਸਾਰੀਆਂ ਨੈਗੇਟਿਵ ਹੁੰਦੀਆਂ ਨੇ। ਬਹੁਤ ਸਾਰੇ ਫੇਕ ਐਨਕਾਊਂਟਰਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਇਹਨਾਂ ਸਾਰਿਆਂ ਦੇ ਵਿੱਚ ਸਾਡੇ ਕੋਲੇ ਕੋਈ ਸਬੂਤ ਨਹੀਂ ਹੁੰਦਾ। ਪਰ ਫਾਈਨਲੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਇੱਕ ਬਹੁਤ ਹੀ ਖਤਰਨਾਕ ਵਾਲਾ ਸਬੂਤ ਇੱਕ ਵੀਡੀਓ ਦੇ ਤੌਰ ਤੇ। ਮੇਰਠ ਦਾ ਇੱਕ ਏਰੀਆ ਵਾ ਕਾਜ਼ੀਪੁਰ। ਕਾਜ਼ੀਪੁਰ ਦੇ ਇਸ ਏਰੀਏ ਦੇ ਵਿੱਚ ਰੋਹਿਤ ਬੰਸਲ ਹੁਣੀ ਆਪਣੀ ਇੱਕ ਸਟੇਸ਼ਨਰੀ ਦੀ ਦੁਕਾਨ ਕਰਦੇ ਆ। 5 ਦਸੰਬਰ ਦੀ ਸਵੇਰ ਨੂੰ ਜਦੋਂ ਆਪਣੀ ਦੁਕਾਨ ਖੋਲ੍ਹਣ ਦੇ ਲਈ ਦੁਕਾਨ ਦੇ ਉੱਪਰ ਪਹੁੰਚਦੇ ਆ ਤਾਂ ਉਹ ਦੇਖਦੇ ਆ ਕਿ ਉਹਨਾਂ ਦੀ ਦੁਕਾਨ ਦੇ ਸਾਹਮਣੇ ਬਹੁਤ ਸਾਰੇ ਲੋਕਾਂ ਦੀ ਭੀੜ ਲੱਗੀ ਹੋਈ ਆ। ਭੀੜ ਨੂੰ ਹਟਾ ਕੇ ਜਦੋਂ ਅੱਗੇ ਜਾਂਦੇ ਆ ਤਾਂ ਉਹ ਦੇਖਦੇ ਆ ਉਹਨਾਂ ਦੀ ਦੁਕਾਨ ਦੇ ਬਿਲਕੁਲ ਹੀ ਸਾਹਮਣੇ ਇੱਕ ਲਾਸ਼ ਪਈ ਆ ਤੇ ਸਾਰੇ ਲੋਕ ਉਹਨੂੰ ਘੂਰ ਰਹੇ ਆ। ਰੋਹਿਤ ਬੰਸਲ ਹੋਣਾ ਨੂੰ ਇਸ ਰੱਖੀ ਲਾਸ਼ ਦੇ ਬਾਰੇ 'ਚ ਕੋਈ ਵੀ ਜਾਣਕਾਰੀ ਨਹੀਂ ਹੁੰਦੀ। ਆਸੇ-ਪਾਸੇ ਦੇ ਦੁਕਾਨਦਾਰਾਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਡਰ ਦਾ ਮਾਹੌਲ ਬਣ ਜਾਂਦਾ। ਜਦੋਂ CCTV ਕੈਮਰਿਆਂ ਨੂੰ ਚੈੱਕ ਕੀਤਾ ਜਾਂਦਾ ਕਿ ਰਾਤੋਂ ਰਾਤ ਇਹ ਕੌਣ ਇਨਸਾਨ ਸੀ ਜਿਹਦੀ ਇੱਥੇ ਆ ਕੇ ਇਸ ਤਰ੍ਹਾਂ ਦੇ ਨਾਲ ਮੌਤ ਹੋਈ ਆ, ਤਾਂ ਜਿਹੜਾ ਸੀਨ ਇਹਨਾਂ ਸਾਰੇ ਦੁਕਾਨਦਾਰਾਂ ਨੇ ਦੇਖਿਆ, ਇਹਨਾਂ ਲੋਕਾਂ ਨੇ ਦੇਖਿਆ, ਇਹੋ ਜਿਹਾ ਸੀਨ ਸਿਰਫ ਆਪਾਂ ਹਿੰਦੀ ਉਹਨਾਂ ਫਿਲਮਾਂ ਦੇ ਵਿੱਚ ਦੇਖਿਆ ਹੁੰਦਾ ਜਿੱਥੇ ਪੁਲਿਸ ਵਾਲਿਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਵਿਲਨ ਦੇ ਰੂਪ 'ਚ ਦਿਖਾਇਆ ਜਾਂਦਾ। ਰਾਤ ਦੇ ਤਕਰੀਬਨ 1:30 ਵਜੇ 4 ਤੇ 5 ਦਸੰਬਰ ਦੀ ਦਰਮਿਆਨੀ ਰਾਤ ਨੂੰ ਇੱਕ ਆਟੋ ਰਿਕਸ਼ਾ ਆਉਂਦਾ। ਆਟੋ ਰਿਕਸ਼ਾ ਦੇ ਬਿਲਕੁਲ ਸਾਹਮਣੇ ਇੱਕ ਮੋਟਰਸਾਈਕਲ ਚੱਲ ਰਿਹਾ ਹੁੰਦਾ। ਮੋਟਰਸਾਈਕਲ ਨੂੰ ਚਲਾਉਣ ਵਾਲਾ ਇਨਸਾਨ ਮੇਰਠ ਪੁਲਿਸ ਦਾ ਆਪਣਾ ਕੋਈ ਬੰਦਾ ਵਾ। ਆਟੋ ਰਿਕਸ਼ਾ ਦੇ ਵਿੱਚ ਬੈਠੇ ਦੋ ਇਨਸਾਨ ਜਿਹੜੇ ਕਿ ਜਿਉਂਦੇ ਹੁੰਦੇ ਆ, ਉਹ ਵੀ ਦੋਨੇ ਪੁਲਿਸ ਦੇ ਮੁਲਾਜ਼ਮ ਨੇ ਤੇ ਨਾਲ ਉਹਨਾਂ ਦੇ ਇੱਕ ਲਾਸ਼ ਰੱਖੀ ਹੋਈ ਆ। ਬਿਲਕੁਲ ਚੁੱਪਚਾਪ ਰਾਤ ਦੇ ਹਨੇਰੇ ਦੇ ਵਿੱਚ ਇਹ ਤਿੰਨੇ ਪੁਲਿਸ ਦੇ ਮੁਲਾਜ਼ਮ ਇਸ ਲਾਸ਼ ਨੂੰ ਰੋਹਿਤ ਬਾਂਸਲ ਹੋਣਾ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਸਿੱਟ ਕੇ ਉੱਥੋਂ ਚਲੇ ਜਾਂਦੇ ਆ ਜਾਂ ਫਿਰ ਕਹਿ ਦਈਏ ਖਿਸਕ ਜਾਂਦੇ ਆ। ਹੁਣ ਜਦੋਂ ਹੀ ਲੋਕ ਇਸ CCTV ਕੈਮਰੇ ਦੀ ਫੁਟੇਜ ਨੂੰ ਦੇਖਦੇ ਆ ਤਾਂ ਨਾਲ ਦੀ ਨਾਲ ਹੀ ਹੋ ਹੱਲਾ ਹੋਣਾ ਸੁਭਾਵਿਕ ਆ। ਪੁਲਿਸ ਵਾਲਿਆਂ ਨੂੰ ਫੌਰਨ ਹੀ ਬੁਲਾਇਆ ਜਾਂਦਾ ਤੇ ਜਿਹੜੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ ਉਹ ਤੁਹਾਨੂੰ ਪੂਰੀ ਤਰ੍ਹਾਂ ਨਾਲ ਹੈਰਾਨ ਕਰ ਦੂਗੀ। ਜਿਸ ਜਗ੍ਹਾ ਦੇ ਉੱਪਰ ਰੋਹਿਤ ਬਾਂਸਲ ਹੋਣਾ ਦੀ ਦੁਕਾਨ ਹੁੰਦੀ ਆ, ਉਹ ਏਰੀਆ ਆਉਂਦਾ ਵਾ ਲੋਹੀਆਂ ਨਗਰ ਪੁਲਿਸ ਸਟੇਸ਼ਨ ਦੇ ਅੰਡਰ ਤੇ ਇਹਦੇ ਬਿਲਕੁਲ ਨਾਲ ਦਾ ਪੁਲਿਸ ਸਟੇਸ਼ਨ ਦਾ ਏਰੀਆ ਵਾ ਸ਼ਾਸਤਰੀ ਨਗਰ ਦਾ। ਜਦੋਂ ਲੋਹੀਆਂ ਨਗਰ ਪੁਲਿਸ ਸਟੇਸ਼ਨ ਦੇ ਅਧਿਕਾਰੀ ਇੱਥੇ ਆ ਕੇ ਦੇਖਦੇ ਆ, ਇਹਨਾਂ ਅਧਿਕਾਰੀਆਂ ਨੂੰ, ਇਹਨਾਂ ਪੁਲਿਸ ਕਰਮਚਾਰੀਆਂ ਨੂੰ ਪਛਾਣਦੇ ਆ, ਤਾਂ ਉਹ ਫੌਰਨ ਕਹਿ ਦਿੰਦੇ ਆ ਕਿ ਇਹ ਜਿਹੜੇ ਵੀ ਪੁਲਿਸ ਅਧਿਕਾਰੀ ਆ ਇਸ ਲਾਸ਼ ਨੂੰ ਇੱਥੇ ਸਿੱਟ ਕੇ ਗਏ ਆ, ਉਹ ਅਸਲ ਦੇ ਵਿੱਚ ਸ਼ਾਸਤਰੀ ਨਗਰ ਪੁਲਿਸ ਸਟੇਸ਼ਨ ਦੇ ਬੰਦੇ ਹੁੰਦੇ ਆ। ਕੋਈ ਇੱਕ ਇਨਸਾਨ ਆ ਜਿਹਨੂੰ ਕੋਈ ਮਾਰ ਕੇ ਸ਼ਾਸਤਰੀ ਨਗਰ ਏਰੀਏ ਦੇ ਵਿੱਚ ਸਿੱਟ ਜਾਂਦਾ ਵਾ। ਇਸ ਪੂਰੇ ਕੇਸ ਨੂੰ ਇਨਵੈਸਟੀਗੇਟ ਕਰਨਾ ਪਊਗਾ, ਬਹੁਤ ਸਾਰੀ ਮਿਹਨਤ ਇਹਦੇ ਤੇ ਕਰਨੀ ਪਊਗੀ। ਪਰ ਇੰਨੀ ਮਿਹਨਤ ਨੂੰ ਕਰਨ ਦੀ ਬਜਾਏ ਸ਼ਾਸਤਰੀ ਨਗਰ ਪੁਲਿਸ ਥਾਣੇ ਦੇ ਕਰਮਚਾਰੀ ਇੱਕ ਬਹੁਤ ਹੀ ਸੌਖਾ ਕੰਮ ਕਰਦੇ ਆ। ਰਾਤ ਦੇ ਹਨੇਰੇ ਦੇ ਵਿੱਚ ਇਸ ਲਾਸ਼ ਨੂੰ, ਇਸ ਬਦਕਿਸਮਤ ਇਨਸਾਨ ਨੂੰ, ਜਿਹੜਾ ਪਤਾ ਹੀ ਨਹੀਂ ਕੌਣ ਸੀ, ਪਰ ਜੋ ਵੀ ਉਹ ਸੀ ਉਹ ਕਮ ਸੇ ਕਮ ਇੱਕ ਇਨਸਾਨ ਸੀ, ਕਿਸੇ ਦਾ ਬੇਟਾ ਹੋਊਗਾ, ਕਿਸੇ ਦਾ ਭਾਈ ਹੋਊਗਾ, ਉਹਨੂੰ ਸ਼ਾਸਤਰੀ ਨਗਰ ਪੁਲਿਸ ਸਟੇਸ਼ਨ ਦੇ ਕਰਮਚਾਰੀ ਲੋਹੀਆਂ ਨਗਰ ਪੁਲਿਸ ਸਟੇਸ਼ਨ ਦੇ ਏਰੀਏ ਦੇ ਵਿੱਚ ਸਿੱਟ ਜਾਂਦੇ ਆ ਤੇ ਪੂਰੀ ਜ਼ਿੰਮੇਵਾਰੀ ਤੋਂ ਆਪਣਾ ਪੱਲਾ ਝਾੜ ਲੈਂਦੇ ਆ। ਬੀਜੇਪੀ ਗਵਰਨਮੈਂਟ 2014 ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਆ, ਪਾਵਰ ਚ ਆਉਂਦੀ ਆ। ਬੀਜੇਪੀ ਵਾਲਿਆਂ ਦੇ ਅਕੋਰਡਿੰਗ ਉਹਨਾਂ ਨੇ ਬਹੁਤ ਮਹਾਨ ਕੰਮ ਕੀਤੇ ਆ, ਓਪੋਜੀਸ਼ਨ ਦੇ ਅਕੋਰਡਿੰਗ ਉਹਨਾਂ ਨੇ ਸਾਰੇ ਕੰਮ ਬੇਕਾਰ ਕੀਤੇ ਆ। ਆਪਾਂ ਰਾਜਨੀਤੀ ਵੱਲ ਨਹੀਂ ਜਾਂਦੇ, ਪਰ ਜਦੋਂ ਤੋਂ ਪ੍ਰਧਾਨ ਮੰਤਰੀ ਮੋਦੀ ਇੰਡੀਆ ਦੇ ਪ੍ਰਧਾਨ ਮੰਤਰੀ ਬਣੇ ਆ, ਦੋ ਵੀਡੀਓਜ਼ ਤੁਹਾਨੂੰ ਹਮੇਸ਼ਾ ਦੇ ਲਈ ਯਾਦ ਰਹਿਣਗੇ, ਤੁਹਾਡੇ ਚੇਤਿਆਂ ਦੇ ਵਿੱਚ ਦਰਜ ਹੋ ਚੁੱਕੇ ਹੋਣਗੇ। ਪਹਿਲਾ, ਜਦੋਂ ਨੋਟਬੰਦੀ ਹੁੰਦੀ ਆ, ਪ੍ਰਧਾਨ ਮੰਤਰੀ ਮੋਦੀ ਟੀਵੀ ਦੇ ਉੱਪਰ ਆਉਂਦੇ ਆ ਤੇ ਇੱਕਦਮ ਹੀ ਇਹ ਐਲਾਨ ਕਰ ਦਿੰਦੇ ਆ ਕਿ ਭਾਈ ਅੱਜ ਤੋਂ ਨੋਟਬੰਦੀ ਲਾਗੂ ਹੁੰਦੀ ਆ। ਉਸ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਲੋਕਾਂ ਨੂੰ ਜਿਹੜੀਆਂ ਜਿਹੜੀਆਂ ਮੁਸੀਬਤਾਂ ਸਹੇੜਨੀਆਂ ਪੈਂਦੀਆਂ, ਸਪੈਸ਼ਲੀ ਸਭ ਤੋਂ ਗਰੀਬ ਤਬਕੇ ਦੇ ਲੋਕਾਂ ਨੂੰ ਤੇ ਸਪੈਸ਼ਲੀ ਬਿਹਾਰ, ਯੂਪੀ ਤੋਂ ਅਲੱਗ-ਅਲੱਗ ਪ੍ਰਾਂਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਏ ਲੋਕਾਂ ਨੂੰ, ਕਿੰਨੇ ਲੋਕਾਂ ਦੀ ਇਹਦੇ ਵਿੱਚ ਜਾਨ ਜਾਂਦੀ ਆ। ਤੇ ਇਸ ਤੋਂ ਬਾਅਦ ਲੋਕਡਾਊਨ, ਸਰਕਾਰੀ ਦਰਬਾਰੇ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਪਾਵਰ ਦੇ ਵਿੱਚ ਬੈਠੇ ਹੋਏ ਲੋਕ ਸਿਰਫ 1 ਮਿੰਟ ਦੇ ਵਿੱਚ ਕੋਈ ਡਿਸੀਜਨ ਲੈ ਲੈਂਦੇ ਆ, ਉਹਨੂੰ ਇੰਪਲੀਮੈਂਟ ਕਰ ਦਿੰਦੇ ਆ ਤੇ ਉਹਦੇ ਨਤੀਜੇ ਭੁਗਤਣ ਦੇ ਲਈ ਪਿੱਛੇ ਬਚ ਜਾਂਦੇ ਆ ਆਮ ਲੋਕ। ਬਿਲਕੁਲ ਇਸੇ ਤਰ੍ਹਾਂ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਵਾ ਦਿੱਲੀ ਤੋਂ। ਦਿੱਲੀ ਦੇ ਵਿੱਚ ਵੱਧ ਰਹੇ ਪੋਲਿਊਸ਼ਨ ਦੇ ਨਾਲ ਲੜਨ ਦੇ ਲਈ ਇੱਕ ਤਾਂ ਤੁਹਾਨੂੰ ਪਤਾ ਹੋਊਗਾ ਕਿ ਸਾਰੇ ਪਾਸੇ ਤੰਦੂਰਾਂ ਨੂੰ ਬੈਨ ਕੀਤਾ ਗਿਆ। ਕਿਆ ਕਮਾਲ ਦਾ ਡਿਸੀਜਨ ਆ, ਕਿਆ ਕਮਾਲ ਦੀ ਸਿਆਣਪ ਆ। ਇਸ ਤੋਂ ਬਾਅਦ ਇੱਕ ਨਵੀਂ ਚੀਜ਼ ਕੀਤੀ ਗਈ ਆ, ਉਹਨੂੰ ਇੰਪਲੀਮੈਂਟ ਕਰਨ ਲੋਕਾਂ ਨੂੰ ਪਹਿਲਾਂ ਉਹਦੇ ਬਾਰੇ ਦੱਸਣ ਦੀ ਕੋਈ ਵੀ ਲੋੜ ਨਹੀਂ ਸਮਝੀ ਗਈ। ਦਿੱਲੀ ਦੇ ਗੀਤਾ ਕਲੋਨੀ ਏਰੀਏ ਦੇ ਵਿੱਚ ਸ਼ਰਮਾ ਡੈਂਟਲ ਕਲੀਨਿਕ ਆ, ਜਿਹੜਾ ਕਿ ਹੈਗਾ ਮਿਸਿਸ ਸ਼ਰਮਾ ਦਾ, ਜਿਹੜੇ ਕਿ ਖੁਦ ਡੈਂਟਲ ਡਾਕਟਰ ਨੇ। ਹਰ ਰੋਜ਼ ਉਹ ਦਿੱਲੀ ਦੇ ਨਾਲ ਲੱਗਦੇ ਕਿਸੇ ਏਰੀਏ ਤੋਂ ਆਪਣੇ ਡੈਂਟਲ ਕਲੀਨਿਕ ਦੇ ਵਿੱਚ ਆਉਂਦੇ ਆ ਆਪਣੀ ਗੱਡੀ ਦੇ ਉੱਪਰ। ਉਹਨਾਂ ਦੀ ਕਾਰ BS4 engine ਦੇ ਨਾਲ ਸੰਬੰਧ ਰੱਖਦੀ ਆ। ਪਰ ਰਾਤੋਂ ਰਾਤ ਦਿੱਲੀ ਸਰਕਾਰ ਵੱਲੋਂ ਇੱਕ ਇਸ ਤਰ੍ਹਾਂ ਦਾ ਡਿਸੀਜਨ ਲਿਆ ਜਾਂਦਾ ਕਿ ਹੁਣ ਤੋਂ ਪੈਟਰੋਲ ਤੇ ਡੀਜ਼ਲ ਇੰਜਣ ਦੇ ਨਾਲ ਸੰਬੰਧ ਰੱਖਣ ਵਾਲੀਆਂ ਕਾਰਾਂ ਸਿਰਫ BS6 ਇੰਜਣਾਂ ਵਾਲੀਆਂ ਹੋਣਗੀਆਂ। ਇਹਨਾਂ ਤੋਂ ਬਿਨਾਂ ਕੋਈ ਵੀ ਕਾਰ BS6 engine ਦੇ ਨਾਲ ਨਹੀਂ ਬਣੀ ਹੋਊਗੀ। ਜੇ ਦਿੱਲੀ ਦੇ ਵਿੱਚ ਐਂਟਰ ਕਰਦੀ ਆ, ਉਹਦਾ ਫੌਰਨ ਹੀ ਚਲਾਨ ਕੱਟਿਆ ਜਾਊਗਾ 20,000 ਰੁਪਈਏ ਦਾ। ਨਾ ਤਾਂ ਲੋਕਾਂ ਨੂੰ ਟਾਈਮ ਦਿੱਤਾ ਗਿਆ ਆਪਣੀਆਂ ਕਾਰਾਂ ਬਦਲਣ ਦੇ ਲਈ, ਨਾ ਹੀ ਕਿਸੇ ਦੇ ਨਾਲ ਸਲਾਹ ਕੀਤੀ ਗਈ। ਤੇ ਹੁਣ ਤੋਂ ਸਿਰਫ 2 ਦਿਨ ਪਹਿਲਾਂ ਜਦੋਂ ਡਾਕਟਰ ਸ਼ਰਮਾ ਆਪਣੇ ਕਲੀਨਿਕ ਦੇ ਉੱਪਰ ਜਾਣ ਦੇ ਲਈ ਦਿੱਲੀ ਐਂਟਰ ਕਰਦੇ ਆ, ਤਾਂ ਸਾਹਮਣੇ ਤੋਂ ਉਹਨਾਂ ਦੀ ਉਡੀਕ ਕਰ ਰਹੇ ਹੁੰਦੇ ਆ ਦਿੱਲੀ ਟ੍ਰੈਫਿਕ ਪੁਲਿਸ ਦੇ ਕਰਮਚਾਰੀ। ਤੇ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਡਾਕਟਰ ਸਾਹਿਬ ਦੀ ਕਾਰ ਪੈਟਰੋਲ ਵਰਜ਼ਨ ਆ ਤੇ ਉਹਦਾ ਇੰਜਣ BS4 ਆ, ਨਾ ਕਿ BS6, ਤਾਂ ਉਸੇ ਟਾਈਮ ਹੀ ਉਹਨਾਂ ਨੂੰ ਇੱਕ ਮੋਟਾ 20,000 ਰੁਪਏ ਦਾ ਚਲਾਨ ਕਟਾਉਣ ਦੇ ਲਈ ਕਿਹਾ ਜਾਂਦਾ। ਹੁਣੇ ਮੈਂ ਤੁਹਾਨੂੰ ਮੇਰਠ ਪੁਲਿਸ ਦੇ ਕਾਰਨਾਮੇ ਦੱਸੇ, ਦਿੱਲੀ ਪੁਲਿਸ ਦੇ ਕਾਰਨਾਮੇ ਦੱਸੇ, ਤਾਂ ਹੁਣ ਆਪਾਂ ਗੱਲ ਕਰ ਲੈਂਦੇ ਆ ਆਪਣਿਆਂ ਦੀ, ਪੰਜਾਬ ਪੁਲਿਸ ਦੀ। ਇੱਕ ਚੀਜ਼ ਤੇ ਮੈਨੂੰ ਤੁਹਾਡੇ ਸਾਰਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਗਿਲਾ ਵਾ, ਐਵੇਂ ਤੁਸੀਂ ਪੰਜਾਬ ਪੁਲਿਸ ਨੂੰ ਭੰਡਦੇ ਰਹਿੰਦੇ ਹੋ, ਆਂਡੇ ਚੋਰ ਆਂਡੇ ਚੋਰ ਉਹਨਾਂ ਨੂੰ ਕਹਿੰਦੇ ਰਹਿੰਦੇ ਹੋ। ਮੈਨੂੰ ਬਹੁਤ ਹੀ ਜ਼ਿਆਦਾ ਪਰਸਨਲੀ ਦੁੱਖ ਲੱਗਦਾ ਇਸ ਚੀਜ਼ ਤੇ। ਤਾਂ ਹੁਣ ਫਾਈਨਲੀ ਇੱਕ ਵੀਡੀਓ ਸਾਹਮਣੇ ਆਇਆ ਜਿਹੜਾ ਮੈਂ ਤੁਹਾਨੂੰ ਸਿੱਧਾ ਸਿੱਧਾ ਦਿਖਾ ਸਕਦਾ, ਪੰਜਾਬੀ 'ਚ ਕਹਿ ਸਕਦਾ, ਤੁਹਾਡੇ ਮੂੰਹ ਤੇ ਮਾਰ ਸਕਦਾ, ਤੇ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਕਿ ਪੰਜਾਬ ਪੁਲਿਸ ਹੁਣ ਆਂਡੇ ਚੋਰ ਨਹੀਂ ਰਹੀ, ਉਹ ਬਹੁਤ ਜ਼ਿਆਦਾ ਤਰੱਕੀ ਕਰ ਚੁੱਕੀ ਆ। ਆਂਡੇ ਚੋਰ ਦੇ ਆਪਣੇ ਪੁਰਾਣੇ ਲੈਵਲ ਤੋਂ ਵੱਧ ਕੇ ਹੁਣ ਉਹ ਸਬਜ਼ੀ ਚੋਰ ਬਣ ਚੁੱਕੇ ਆ। ਤਾਂ ਖਬਰਦਾਰ ਅੱਜ ਤੋਂ ਬਾਅਦ ਜੇ ਕਿਸੇ ਨੇ ਵੀ ਪੰਜਾਬ ਪੁਲਿਸ ਨੂੰ ਆਂਡੇ ਚੋਰ ਕਿਹਾ, ਹੁਣ ਤੋਂ ਸਭ ਨੇ ਉਹਨਾਂ ਨੂੰ ਸਬਜ਼ੀ ਚੋਰ ਕਹਿਣਾ ਵਾ। ਇੱਕ ਵੀਡੀਓ ਸਾਹਮਣੇ ਆ ਰਿਹਾ ਵਾ ਅੰਮ੍ਰਿਤਸਰ ਦੇ ਮਜੀਠਾ ਏਰੀਏ ਤੋਂ। ਕੋਈ ਇੱਕ ਭਲਾ ਮਾਨਸ ਬੰਦਾ ਵਾ, ਆਪਣੀ ਸਬਜ਼ੀ ਦੀ ਰੇਹੜੀ ਉੱਥੇ ਲਾ ਰਿਹਾ ਵਾ। ਪਿਛਲੇ 1 ਸਾਲ ਤੋਂ ਪੰਜਾਬ ਪੁਲਿਸ ਦਾ ASI Pushpinder Singh ਇਸ ਭਲੇ ਮਾਨਸ ਦੀ ਰੇਹੜੀ ਤੋਂ ਮੁਫਤ ਦੇ ਵਿੱਚ ਸਬਜ਼ੀ ਖਰੀਦਦਾ, ਨਹੀਂ ਸੌਰੀ ਖਰੀਦਦਾ ਤਾਂ ਕਿਉਂ, ਸਿਰਫ ਫੜਦਾ ਵਾ, ਆਪਣੇ ਘਰੇ ਲੈ ਜਾਂਦਾ ਤੇ ਆਪਣੇ ਬੱਚਿਆਂ ਨੂੰ ਆਪਣੀ ਹੱਕ ਦੀ ਕਮਾਈ ਖਵਾ ਦਿੰਦਾ। ਹੁਣ ਗਲਤੀ ਆ ਇਸ ਭਲੇ ਮਾਨਸ ਇਨਸਾਨ ਦੀ ਕਿ 1 ਸਾਲ ਤੋਂ ਬਾਅਦ ਫਾਈਨਲੀ ਇੱਕ ਦਿਨ ਇਹ ਬੰਦਾ ਕਹਿੰਦਾ ਕਿ ਭਾਈ ਬਹੁਤ ਹੋ ਗਿਆ, ਅੱਜ ਤਾਂ ਮੈਂ ਇਸ ASI ਤੋਂ ਆਪਣੀ ਸਬਜ਼ੀ ਦੇ ਪੈਸੇ ਮੰਗ ਲੈਣੇ ਆ। ਤੇ ਜਦੋਂ ਹੀ ASI ਸਾਹਿਬ ਤੋਂ ਪੈਸੇ ਮੰਗੇ ਜਾਂਦੇ ਆ, ਤਾਂ ਉਸ ਤੋਂ ਬਾਅਦ ASI ਸਾਹਿਬ ਦਾ ਜਿਹੜਾ ਪਾਰਾ ਹੁੰਦਾ ਉਹ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ, ਵੀਡੀਓ ਬਣਨਾ ਸ਼ੁਰੂ ਹੋ ਜਾਂਦਾ। ਤੇ ਤੁਸੀਂ ਵੀਡੀਓ ਦੇ ਵਿੱਚ ਕਲੀਅਰਲੀ ਦੇਖ ਸਕਦੇ ਹੋ ਪੁਲਿਸ ਵਾਲਿਆਂ ਦੇ ਕੰਮ ਕਰਨ ਦਾ ਤਰੀਕਾ। ਵੀਡੀਓ ਬਣ ਰਿਹਾ ਵਾ, ਸਬੂਤ ਸਾਰਿਆਂ ਦੇ ਸਾਹਮਣੇ ਆ, ਪਰ ਫਿਰ ਵੀ ਇਹ ASI ਇਸ ਇਨਸਾਨ ਨੂੰ ASI ਨੂੰ ਗਾਲਾਂ ਕੱਢਣ ਦੇ ਦੋਸ਼ ਲਾ ਰਿਹਾ ਵਾ, ਜਦੋਂ ਕਿ ਉਹ ਸਾਹਮਣੇ ਬੰਦਾ ਕਹਿ ਰਿਹਾ ਕਿ ਭਾਈ ਇੰਨੇ ਲੋਕ ਖੜੇ ਆ, ਕਿਸੇ ਤੋਂ ਵੀ ਪੁੱਛ ਲਓ, ਮੈਨੂੰ ਇੱਕ ਵੀ ਗਾਲ ਨਹੀਂ ਕੱਢੀ, ਮੈਂ ਸਿਰਫ ਇਹਦੇ ਤੋਂ ਆਪਣੇ ਪੈਸੇ ਮੰਗੇ ਆ ਸਬਜ਼ੀ ਦੇ, ਜਿਹੜੀ ਕਿ ਮੈਂ ਤੋਂ ਮੁਫਤ ਦੇ ਵਿੱਚ ਲੈ ਰਿਹਾ ਪਿਛਲੇ 1 ਸਾਲ ਤੋਂ। ਵੀਡੀਓ ਦੇ ਵਿੱਚ ਜੇ ਪੁਲਿਸ ਵਾਲੇ ਸਿੱਧਾ ਸਿੱਧਾ ਝੂਠਾ ਇਲਜ਼ਾਮ ਲਾ ਸਕਦੇ ਆ, ਤਾਂ ਨਾਰਮਲ ਦੇ ਵਿੱਚ ਉਹ ਕਿਸ ਤਰ੍ਹਾਂ ਦੇ ਕੰਮਕਾਰ ਕਰਦੇ ਆ, ਕਿਸ ਤਰ੍ਹਾਂ ਲੋਕਾਂ ਦੇ ਉੱਪਰ ਪੈਂਦੇ ਕੇਸਾਂ ਦੀ ਸੱਚਾਈ ਆ, ਇਹ ਆਪਣੇ ਸਾਰਿਆਂ ਦੇ ਸਾਹਮਣੇ ਆ। ਅੱਜ ਦੇ ਵੀਡੀਓਜ਼ ਦੇ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਹੋਰ ajeebo gareeb ਖਬਰਾਂ ਦੇ ਨਾਲ।